ਜੋ ਵੀ ਮਾਲਕ ਦੀ ਕਿਰਪਾ ਹੋਣੀ ਆ, ਉਹ ਅੰਤਰਗਤ ਹੋਣੀ ਆ। ਜੋ ਜੀਵ ਬਾਹਰ ਲੱਭਦੇ ਆ, ਉਹਨਾਂ ਨੂੰ ਕੁਝ ਵੀ ਹਾਸਲ ਨਹੀਂ ਹੋਣਾ। ਲੱਭਣ ਨੂੰ ਸਾਰੀ ਹੀ ਦੁਨੀਆ ਪਰਮਾਤਮਾ ਨੂੰ ਤੇ ਉਹਦੀਆਂ ਪਰਮਾਤਮਾ ਦੀਆਂ ਬਖਸ਼ਿਸ਼ਾਂ ਨੂੰ ਬਾਹਰੋਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੀਆਂ। ਨਾਮ ਸੁਣਾਈ ਦੇਵੇਗਾ ਤਾਂ ਅੰਤਰਗਤ, ਪ੍ਰਕਾਸ਼ ਦਿਖਾਈ ਦੇਵੇਗਾ ਅੰਤਰਗਤ, ਮਾਲਕ ਨੂੰ ਮਿਲਾਂਗੇ ਤਾਂ ਅੰਤਰਗਤ, ਮਨ ਦਾ ਜੋ ਘਰ ਹੈ ਅੰਤਰਗਤ। ਸਫ਼ਰ ਜਿੰਨਾ ਵੀ ਤੈਅ ਹੋਣਾ, ਉਹ ਸਭ ਅੰਤਰਗਤ ਹੋ ਕੇ ਹੀ ਤੈਅ ਹੋਣਾ। ਅੰਤਰਗਤ ਹੋਏ ਤੋਂ ਬਿਨਾਂ ਸਫ਼ਰ ਸਟਾਰਟ ਹੀ ਨਹੀਂ ਹੋਣਾ। ਗੁਰੂ ਅਰਜਨ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਂਦੇ ਆ, ਸਭ ਕਿਛ ਘਰ ਮਹਿ ਹੈ ਬਾਹਰ ਨਹੀਂ। ਮਹਾਰਾਜ ਕਹਿੰਦੇ ਜੋ ਤੈਨੂੰ ਇਹ ਤਨ ਦਿੱਤਾ ਆ, ਤਨ ਦੇ ਅੰਦਰ ਬਹੁਤ ਕੁਝ ਆ। ਇਸੇ ਤਨ ਦੇ ਵਿੱਚ ਨੌ ਦਵਾਰ ਤੇ ਦਸਮ ਦਵਾਰ, ਇਸੇ ਤਨ ਦੇ ਵਿੱਚ ਸਾਡਾ ਮਨ, ਇਸੇ ਤਨ ਦੇ ਵਿੱਚ ਕਾਲ ਦਾ ਜਾਲ। ਮਨ ਪੰਜਾਂ ਦੇ ਜਾਲ ਵਿੱਚ ਫਸਦਾ ਤਾਂ ਇਸ ਤਨ ਦੇ ਵਿੱਚ ਹੀ ਫਸਦਾ। ਤਨ ਨੂੰ ਕਿਲੇ ਦਾ ਨਾਮ ਦਿੱਤਾ, ਇੱਕ ਪਿੰਡ ਦਾ ਨਾਮ ਦਿੱਤਾ। ਆਪਾਂ ਤਾਂ ਹੀ ਕਹਿ ਦਿੰਦੇ ਹਾਂ ਕਿ ਆ ਪਿੰਡੇ ਤੇ। ਮਹਾਰਾਜ ਕਹਿੰਦੇ ਜੋ ਤੈਨੂੰ ਪ੍ਰਾਪਤ ਹੋਣਾ ਆ, ਉਹ ਤੈਨੂੰ ਤੇਰੇ ਇਸ ਤਨ ਤੇ ਮਨ ਦੇ ਵਿੱਚੋਂ ਹੀ ਹਾਸਲ ਹੋਣਾ, ਬਾਹਰ ਹੈ ਨਹੀਂ ਕਹਿੰਦੇ ਜੋ ਤੂੰ ਲੱਭਦਾ ਫਿਰਦਾ। ਹੁਣ ਜੋ ਜੀਵ ਬਾਹਰ ਭਾਲਦੇ ਆ, ਬਾਹਰੋਂ ਲੱਭਦੇ ਆ, ਤਾਂ ਮਹਾਰਾਜ ਉਹਨਾਂ ਨੂੰ ਕੀ ਕਹਿੰਦੇ ਆ? ਮਹਾਰਾਜ ਕਹਿੰਦੇ ਬਾਹਰ ਟੋਲੇ ਸੋ ਭਰਮ ਭੁਲਾਈ। ਉਹ ਜੀਵ ਜਿਹੜਾ ਬਾਹਰੋਂ ਲੱਭਣ ਦੀ ਕੋਸ਼ਿਸ਼ ਕਰਦਾ ਆ, ਉਹ ਕਹਿੰਦੇ ਭਰਮਾਂ ਦੇ ਵਿੱਚ ਪੈ ਜਾਂਦਾ। ਤੇ ਵਾਕਈ ਹੀ ਸਾਡੇ ਨਾਲ ਇਦਾਂ ਹੁੰਦੀ ਆ ਕਿ ਆਪਾਂ ਜਦੋਂ ਬਾਹਰੋਂ ਜਿੰਨਾ ਲੱਭਣ ਦੀ ਕੋਸ਼ਿਸ਼ ਕਰਦੇ ਆ, ਉਨੇ ਭਰਮਾਂ ਦੇ ਵਿੱਚ ਪੈ ਜਾਂਦੇ ਆ। ਜੇ ਮਨ ਅੰਤਰਗਤ ਹੋਊਗਾ ਤਾਂ ਇਹਨੂੰ ਸਕੂਨ ਮਿਲਣਾ। ਆਪਾਂ ਆਪਣੇ ਵੱਲ ਨਿਗਾਹ ਮਾਰੀਏ ਕਿ ਅਸੀਂ ਬਾਹਰੋਂ ਕਿੱਦਾਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਤਨ ਮਨ ਸਾਡਾ ਵਿਚਾਰਾਂ ਦੇ ਵਿੱਚ ਮੈਲਾ ਆ। ਸਾਡੇ ਮਨ ਦਾ ਸਾਡੇ ਉੱਤੇ ਕੰਟਰੋਲ ਨਹੀਂ ਹੈ, ਵਸ ਨਹੀਂ ਚੱਲਦਾ, ਤਰ੍ਹਾਂ ਤਰ੍ਹਾਂ ਦੇ ਵਿਚਾਰ ਆ ਜਾਂਦੇ ਆ। ਮੈਲ ਆ ਜੋ ਉਹ ਹੋਰ ਚੜ੍ਹੀ ਜਾਂਦੀ। ਆਪਾਂ ਇਸ ਮੈਲ ਨੂੰ ਕਦੀ ਤਾਂ ਗੁਰਦੁਆਰੇ ਦੇ ਵਿੱਚ ਜਾ ਕੇ ਕੋਈ ਸੇਵਾ ਕਰਵਾਉਂਦੇ ਆ ਕਿ ਆਪਾਂ ਮਾਇਆ ਦਾ ਦਾਨ ਕਰ ਦਈਏ, ਇਹ ਜਿਹੜੀ ਮੈਲ ਉੱਪਰ ਚੜ੍ਹਦੀ ਪਈ ਆ ਇਹ ਉਤਰ ਜੂਗੀ, ਸ਼ਾਇਦ ਗੁਰੂ ਸਾਹਿਬ ਜੀ ਇਸ ਤਰ੍ਹਾਂ ਸਾਡੇ ਤੇ ਖੁਸ਼ ਹੋ ਜੂਗੇ। ਫਿਰ ਆਪਾਂ ਕੰਨਿਆ ਦਾਨ ਵੀ ਕਰਦੇ ਆ, ਮਤਲਬ ਦਾਨ ਕਈ ਤਰ੍ਹਾਂ ਦੇ ਆ, ਪਰ ਆਪਾਂ ਮਨ ਦੇ ਵਿੱਚ ਉਸ ਸਮੇਂ ਭਾਵਨਾ ਇਹੀ ਰੱਖਦੇ ਆ ਕਿ ਸਾਡਾ ਅਗਲਾ ਸਵਰ ਜਾਵੇ। ਪਰ ਮਹਾਰਾਜ ਕਹਿੰਦੇ ਤੇਰਾ ਇਦਾਂ ਅਗਲਾ ਸਵਰਨਾ ਨਹੀਂ ਹੈ, ਇਹ ਤੈਨੂੰ ਆਪ ਕਾਰਜ ਕਰਨਾ ਪੈਣਾ।
ਹੁਣ ਮਹਾਰਾਜ ਕਹਿੰਦੇ ਜੇ ਤੂੰ ਬਾਹਰ ਭਾਲੇਗਾ, ਸੁੱਖ ਬਾਹਰੋਂ ਭਾਲੇਗਾ, ਮਾਲਕ ਨੂੰ ਬਾਹਰੋਂ ਭਾਲੇਗਾ, ਨਾਮ ਦੀ ਪ੍ਰਾਪਤੀ ਬਾਹਰੋਂ ਭਾਲੇਗਾ, ਤਾਂ ਕਹਿੰਦੇ ਤੂੰ ਭਰਮਾਂ ਦੇ ਵਿੱਚ ਪੈ ਜਾਣਾ। ਹੁਣ ਕਹਿੰਦੇ ਜਿਹੜਾ ਅੰਤਰਗਤ ਉਤਰ ਗਿਆ ਉਹਦੇ ਨਾਲ ਕੀ ਹੋਵੇਗਾ? ਕਹਿੰਦੇ ਗੁਰ ਪ੍ਰਸਾਦੀ ਜਿਨ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਉ। ਕਹਿੰਦੇ ਜੇ ਕੋਈ ਜੀਵ ਤੁਰਿਆ ਸੀ ਇਸ ਰਸਤੇ ਦੇ ਉੱਤੇ ਤੇ ਉਹਨੇ ਗੁਰੂ ਦੀ ਕਿਰਪਾ ਦੇ ਨਾਲ, ਗੁਰ ਪ੍ਰਸਾਦ ਦੇ ਨਾਲ ਜਿਹਨੇ ਅੰਤਰ ਪਾਇਆ, ਜੇ ਉਹਨੂੰ ਕਹਿੰਦੇ ਅੰਦਰੋਂ ਮਾਲਕ ਮਿਲ ਵੀ ਗਿਆ, ਨਾਮ ਦੀ ਪ੍ਰਾਪਤੀ ਹੋ ਗਈ, ਤਾਂ ਕਹਿੰਦੇ ਕੀ ਹੋਇਆ ਉਹਦੇ ਨਾਲ? ਸੋ ਅੰਤਰ, ਕਹਿੰਦੇ ਉਹ ਅੰਦਰੋਂ ਵੀ ਬਾਹਰ ਸੁਹੇਲਾ ਜੀਉ। ਕਹਿੰਦੇ ਉਹ ਅੰਦਰੋਂ ਵੀ ਤੇ ਬਾਹਰੋਂ ਵੀ ਸੁਖੀ ਹੋ ਗਿਆ। ਕਿਉਂ ਸੁਖੀ ਹੋਇਆ? ਕਿਉਂਕਿ ਅੰਤਰਗਤ ਹੋ ਕੇ ਉਸਨੇ ਆਪਣੇ ਮਨ ਨੂੰ ਥਿਰ ਘਰ ਦੇ ਵਿੱਚ ਬਿਠਾ ਲਿਆ। ਨੌ ਦਵਾਰਾਂ ਤੋਂ ਖਹਿੜਾ ਛੁਡਾ ਕੇ ਉਹਨੂੰ ਦਸਵੇਂ ਦੇ ਵਿੱਚ ਲੈ ਗਿਆ। ਤਾਂ ਕਰਕੇ ਕਹਿੰਦੇ ਉਹ ਕੀ ਹੋ ਗਿਆ? ਉਹ ਸੁਖੀ ਹੋ ਗਿਆ। ਜਦੋਂ ਕਹਿੰਦੇ ਕੋਈ ਅੰਤਰਗਤ ਹੋ ਜਾਂਦਾ, ਉਹਦੇ ਨਾਲ ਕਿਹੜੀ ਘਟਨਾ ਵਾਪਰਦੀ ਆ? ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਦੇਖੋ ਵਾਹਿਗੁਰੂ, ਇੱਥੇ ਗੁਰੂ ਸਾਹਿਬ ਜੀ ਨੇ ਧਾਰਾ ਸ਼ਬਦ ਨੂੰ ਇਸਤੇਮਾਲ ਕੀਤਾ। ਜਿਹੜੀ ਆਪਾਂ ਕਹਿੰਦੇ ਆ ਨਾ ਪਾਣੀ ਦੀ ਧਾਰ ਵਗਦੀ ਆ, ਧਾਰ ਹੁੰਦੀ ਲਗਾਤਾਰ ਵਗਣ ਵਾਲੀ। ਜੇ ਨਾਮ ਅਭਿਆਸੀ ਬੜਾ ਵਿਰਾਗੀ ਆ, ਉਹਦੇ ਹਿਰਦੇ ਦੇ ਵਿੱਚ ਸਿਰਫ ਪ੍ਰਮਾਤਮਾ ਨੂੰ ਮਿਲਣ ਦੀ ਇੱਛਾ ਹੈ, ਹੋਰ ਇੱਛਾਵਾਂ ਉਹਨੇ ਛੱਡ ਦਿੱਤੀਆਂ, ਸੜ ਗਈਆਂ, ਬ੍ਰਹਮ ਅਗਨ ਦੇ ਨਾਲ ਸਾਰੀਆਂ ਇੱਛਾਵਾਂ ਸੜ ਜਾਂਦੀਆਂ। ਕਹਿੰਦੇ ਜੇ ਕੋਈ ਜੀਵ ਪ੍ਰਮਾਤਮਾ ਨੂੰ ਮਿਲਣ ਦੀ ਤੜਫ ਰੱਖ ਕੇ ਅੰਦਰ ਅੰਤਰਗਤ ਹੋ ਕੇ ਬੈਠਾ ਆ, ਤਾਂ ਕਹਿੰਦੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਇੱਕ ਤਾਂ ਉਸ ਜੀਵ ਨੂੰ ਝਿਲਮਿਲ ਪ੍ਰਕਾਸ਼ ਦੇ ਦਰਸ਼ਨ ਹੋਣਗੇ ਤੇ ਝਿਮ ਝਿਮ ਵਰਸਦੀ ਆ ਕਾਹਦੀ ਧਾਰ? ਅੰਮ੍ਰਿਤ ਰਸ ਦੀ ਧਾਰ। ਉਸ ਜੀਵ ਦੇ ਅੰਦਰ ਨਿਰੰਤਰ ਹੀ ਅੰਮ੍ਰਿਤ ਰਸ ਆਈ ਜਾਂਦਾ, ਆਈ ਜਾਂਦਾ ਤੇ ਉਹ ਉਹ ਅੰਮ੍ਰਿਤ ਰਸ ਦੇ ਇੱਕ ਨਸ਼ੇ ਦੇ ਵਿੱਚ ਮਗਨ ਹੈ। ਹੁਣ ਇਹ ਅੰਮ੍ਰਿਤ ਰਸ ਕਾਹਦੇ ਨਾਲ ਆ ਗਿਆ? ਬਾਹਰੋਂ ਤਾਂ ਨਹੀਂ ਆਇਆ, ਬਾਹਰੋਂ ਆਪਾਂ ਖਰੀਦਿਆ ਤਾਂ ਨਹੀਂ ਹੈ, ਨਾ ਕਿਸੇ ਮਾਲ ਤੋਂ ਖਰੀਦ ਸਕਦੇ ਹਾਂ, ਨਾ ਕਿਸੇ ਕਰਿਆਨੇ ਦੀ ਦੁਕਾਨ ਤੋਂ, ਨਾ ਚੋਰੀ ਕਰਕੇ ਲਿਆ ਸਕਦੇ ਹਾਂ, ਨਾ ਗਰੀਬ ਲਿਆ ਸਕਦਾ, ਨਾ ਅਮੀਰ ਲਿਆ ਸਕਦਾ, ਜਦ ਤੱਕ ਉਹ ਅੰਤਰਗਤ ਨਹੀਂ ਹੁੰਦਾ। ਨਾਮ ਜਪਣ ਦੇ ਨਾਲ ਅੰਤਰਗਤ ਹੋਏ ਆ। ਤੇ ਮਹਾਰਾਜ ਕਹਿੰਦੇ ਇਹ ਅੰਮ੍ਰਿਤ ਧਾਰਾ ਕਾਹਦੇ ਨਾਲ ਆਈ ਆ? ਕਹਿੰਦੇ ਮਨ ਪੀਵੈ ਸੁਣ ਸ਼ਬਦ ਵਿਚਾਰਾ। ਮਨ ਪੀਵੇ, ਹੁਣ ਮਨ ਨੂੰ ਮਿਲਦੀ ਪਈ ਹੈ ਖੁਰਾਕ। ਅੰਤਰਗਤ ਹੋਣ ਦੇ ਨਾਲ ਦੇਖੋ ਸਾਡੇ ਮਨ ਦਾ ਸੰਤੁਲਨ ਜੋ ਵਿਗੜਿਆ ਆ ਉਹ ਠੀਕ ਹੁੰਦਾ।
ਇਹਦਾ ਸੰਤੁਲਨ ਹੁਣ ਕਾਹਦੇ ਨਾਲ ਵਿਗੜਿਆ? ਵਿਚਾਰਾਂ ਦੇ ਵਿੱਚ ਪੈਣ ਕਰਕੇ ਕਮਲਾ ਹੋ ਗਿਆ। ਇਹਨੂੰ ਉਹ ਮਾਲਕ ਦਾ ਸ਼ਬਦ ਸੁਣਾਈ ਨਹੀਂ ਦਿੰਦਾ, ਪਰ ਜਦੋਂ ਹੀ ਅੰਤਰਗਤ ਹੋਇਆ ਇਹਨੂੰ ਉਹ ਸ਼ਬਦ ਸੁਣਾਈ ਦੇਣਾ ਸ਼ੁਰੂ ਹੋ ਗਿਆ। ਹੁਣ ਮਨ ਇੰਨਾ ਨਿਰਮਲ ਹੋ ਗਿਆ, ਮਾਲਕ ਨੇ ਕਿਰਪਾ ਕੀਤੀ। ਮਹਾਰਾਜ ਕਹਿੰਦੇ ਮਨ ਪੀਵੈ ਸੁਨ ਸ਼ਬਦ ਵਿਚਾਰਾ। ਜਿਉਂ-ਜਿਉਂ ਸ਼ਬਦ ਦੀ ਵਿਚਾਰ ਇਹ ਕਰੀ ਜਾਂਦਾ, ਗੁਣ ਗਾਈ ਜਾਂਦਾ, ਸੇਵਾ ਕਰੀ ਜਾਂਦਾ, ਤਾਂ ਕਹਿੰਦੇ ਕੀ ਹੋਇਆ? ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਜਦੋਂ ਅੰਮ੍ਰਿਤ ਦੀ ਧਾਰ ਵਗਦੀ ਆ, ਫਿਰ ਪਤਾ ਨਹੀਂ ਮਾਲਕ ਨੇ ਕਿਹੜੇ ਵੇਲੇ ਕਿਰਪਾ ਕਰਦਾ ਨਹੀਂ, ਕਾਹਦੀ? ਝਿਲਮਿਲ ਪ੍ਰਕਾਸ਼ ਦੀ। ਆਪਾਂ ਨੂੰ ਨਹੀਂ ਪਤਾ, ਬਸ ਜੀਵ ਬੈਠਾ ਰਹਿੰਦਾ। ਮਾਲਕ ਸਾਰਿਆਂ ਤੇ ਹੀ ਕਿਰਪਾ ਕਰਨ ਕਿ ਆਪਾਂ ਵਿਚਾਰ ਰਹਿਤ ਹੋ ਕੇ ਉਸ ਦਰ ਦੇ ਉੱਤੇ ਵੱਧ ਤੋਂ ਵੱਧ ਬੈਠੀਏ। ਸੰਸਾਰਿਕ ਕੰਮਾਂ ਕਰਕੇ ਮਨ ਇੱਧਰ ਫਸ ਜਾਂਦਾ, ਕੋਈ ਨਾ ਕੋਈ ਉਲਝਣ ਪੈ ਜਾਂਦੀ ਆ, ਸੰਕਟ ਦੇ ਵਿੱਚ ਮਨ ਪਿਆ ਰਹਿੰਦਾ, ਇਹਨੂੰ ਫਿਕਰ ਲੱਗਾ ਰਹਿੰਦਾ। ਅੱਜ ਆਪਣੇ ਕੋਲ ਅਜਿਹਾ ਹੀ ਇੱਕ ਸਵਾਲ ਆਇਆ। ਗੁਰਕਮਲ ਬਾਜਵਾ ਆਪਾਂ ਨੂੰ ਕਮੈਂਟ ਕਰਦੇ ਆ, waheguru ji ਮੈਨੂੰ ਵੀ ਝਿਲਮਿਲ ਪ੍ਰਕਾਸ਼ ਦਿਖਦਾ ਹੈ। ਦੇਖੋ ਵਾਹਿਗੁਰੂ, ਇਹ ਗੱਲ ਕਹਿਣੀ ਬੜੀ ਕਰਮਾਂ ਭਾਗਾਂ ਵਾਲਿਆਂ ਦੇ ਨਾਲ ਅਜਿਹੀ ਅਵਸਥਾ ਹੋ ਸਕਦੀ ਆ। ਇਹ ਲਿਖਣੀ ਵੀ ਬੜੀ ਔਖੀ ਆ ਕਿ waheguru ji ਮੈਨੂੰ ਵੀ ਝਿਲਮਿਲ ਪ੍ਰਕਾਸ਼ ਦਿਖਦਾ ਹੈ, ਮੈਂ ਜਦੋਂ ਵੀ ਸਿਮਰਨ ਕਰਦੀ ਹਾਂ, ਨਾਈਟ ਵੇਲੇ ਵੀ, ਇਹਨਾਂ ਨੂੰ ਰਾਤ ਨੂੰ ਵੀ ਦਿਖਾਈ ਦਿੰਦਾ ਤੇ ਦਿਨ ਵਿੱਚ ਵੀ ਦਿਖਾਈ ਦਿੰਦਾ। ਆ ਸਾਹਮਣੇ ਤੁਸੀਂ ਕਮੈਂਟ ਦੇਖ ਲੈਣਾ। ਮੈਂ ਸੋਚਦੀ ਸੀ ਕਿ ਇਸ ਬਾਰੇ ਕਿ ਇਹ ਕੀ ਹੈ। waheguru ji ਇਹ ਕਿਰਪਾ ਹੈ ਮਾਲਕ ਦੀ, ਜਿਸ ਕਿਰਪਾ ਨੂੰ ਸਾਰੇ ਹੀ ਜੀਵ ਤਰਸਦੇ ਪਏ ਆ, ਉਸ ਦਰ ਤੇ ਬੈਠ ਕੇ ਮਾਲਕ ਨੂੰ ਪੁਕਾਰਾਂ ਕਰਦੇ ਪਏ ਆ ਕਿ waheguru ji ਸਾਡੇ ਤੇ ਕਿਰਪਾ ਕਰੋ, ਸਾਨੂੰ ਵੀ ਝਿਲਮਿਲ ਪ੍ਰਕਾਸ਼ ਦੇ ਦਰਸ਼ਨ ਕਰਵਾਓ, ਸਾਨੂੰ ਵੀ ਆਪਣਾ ਨਾਮ ਸੁਣਾਓ। ਸਾਡੇ ਮਨ ਦੇ ਅੱਗੇ ਕਿਉਂ ਹਨੇਰਾ ਹੈ? ਅਸੀਂ ਜਦੋਂ ਅੱਖਾਂ ਬੰਦ ਕਰਦੇ ਹਾਂ ਕਿਉਂ ਨਹੀਂ ਸਾਨੂੰ ਤੁਹਾਡਾ ਉਹ ਪ੍ਰਕਾਸ਼ ਦਿਖਾਈ ਦਿੰਦਾ? ਜਦ ਕਿ ਗੁਰਮੁਖ ਦੱਸਦੇ ਨੇ, ਜਦ ਕਿ ਗੁਰਬਾਣੀ ਦੱਸਦੀ ਹੈ ਕਿ ਤੁਸੀਂ ਪ੍ਰਕਾਸ਼ ਰੂਪ ਹੋ। ਸਾਰੇ ਹੀ ਬੇਨਤੀਆਂ ਜੋਦੜੀਆਂ ਕਰਦੇ ਨੇ, ਬੜੇ ਹੀ ਵੱਡੇ ਭਾਗ ਨੇ। ਕੋਈ ਪਿਛਲੀ ਕੀਤੀ ਕਮਾਈ ਹੈ, ਕੁਝ ਮਾਲਕ ਨੇ ਇੱਥੇ ਕਮਾਈ ਕਰਵਾਈ ਹੈ। ਜੋ ਅਸੀਂ ਸਿਮਰਨ ਦੇ ਵਿੱਚ ਬੈਠਦੇ ਹਾਂ ਤੇ ਉਸ ਦਰ ਤੇ ਉੱਤੇ ਬੈਠ ਕੇ ਜਦੋਂ ਮਾਲਕ ਨੂੰ ਪੁਕਾਰਾਂ ਕਰਦੇ ਹਾਂ ਤਾਂ ਮਾਲਕ ਕਿਰਪਾ ਦੇ ਰੂਪ ਦੇ ਵਿੱਚ ਅੰਮ੍ਰਿਤ ਧਾਰਾ ਵਗਾਉਂਦੇ ਨੇ, ਅੰਮ੍ਰਿਤ ਰਸ ਦਿੰਦੇ ਨੇ, ਅੰਮ੍ਰਿਤ ਵਰਖਾ ਦਿੰਦੇ ਨੇ, ਨਾਮ ਸੁਣਾਈ ਦਿੰਦਾ ਹੈ ਜੀਵ ਨੂੰ। ਤੇ ਸਭ ਤੋਂ ਵੱਡੀ ਕਿਰਪਾ ਇਹ ਝਿਲਮਿਲ ਪ੍ਰਕਾਸ਼ ਦਿਖਾਈ ਦਿੰਦਾ। waheguru ji ਸੰਸਾਰ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਦਾ, ਇਸ ਕਿਰਪਾ ਦਾ ਕੋਈ ਮੁੱਲ ਨਹੀਂ ਪਾ ਸਕਦੇ।
ਇਸ ਬਾਰੇ ਸਾਨੂੰ ਪੁੱਛਣਾ ਚਾਹੀਦਾ ਹੈ ਕਿ ਸਾਡੇ ਅੰਦਰ ਆਹ ਆਹ ਚੀਜ਼ਾਂ ਹੁੰਦੀਆਂ ਪਈਆਂ ਆ, ਇਹ ਅਸਲ ਵਿੱਚ ਕੀ ਹੈ? waheguru ji, ਇਹ ਮਾਲਕ ਦੀ ਹੀ ਕਿਰਪਾ ਹੈ। ਪਰ ਇਹ ਨਹੀਂ ਕਿ ਆਪਾਂ ਇੱਥੇ ਬੈਠੇ ਰਹਿਣਾ, ਇਸ ਤੋਂ ਅੱਗੇ ਵਧਣਾ ਹੈ, ਖੋਜ ਕਰਨੀ ਹੈ। ਖੋਜ ਹੁਣ ਕੀ ਕਰੀਏ? ਨਿਰੰਤਰ ਪਹਿਲਾਂ ਤਾਂ ਅਸੀਂ ਧਿਆਨ ਦੇ ਵਿੱਚ ਬੈਠਣਾ, ਉੱਠਦੇ ਬੈਠਦੇ ਜਦੋਂ ਵੀ ਸਮਾਂ ਮਿਲਦਾ। ਜਿਵੇਂ ਆਪ ਦੱਸਦੇ ਹੋ ਕਿ ਰਾਤ ਨੂੰ ਵੀ ਦਿਖਾਈ ਦਿੰਦਾ ਹੈ, ਬਹੁਤ ਹੀ ਸੋਹਣੀ ਵਿਧੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਸਿਮਰਨ ਕਰਕੇ ਪਾਓ, ਵਿਚਾਰ ਰਹਿਤ ਹੋ ਕੇ ਪਾਓ। ਸੁੰਨ ਦੇ ਵਿੱਚ ਪ੍ਰਵੇਸ਼ ਜਦੋਂ ਹੋਵੋਗੇ ਤਾਂ ਮਾਲਕ ਉੱਥੇ ਕਿਰਪਾ ਕਰਨਗੇ। ਜੇ ਮਨ ਵਿਚਾਰ ਰਹਿਤ ਹੈ ਤਾਂ ਅਸੀਂ ਇਸ ਪ੍ਰਕਾਸ਼ ਨੂੰ ਵੇਖਣਾ ਹੈ, ਨਾਮ ਨੂੰ ਸੁਣਨਾ ਹੈ। ਇਹ ਅੱਗੇ ਵਧਣ ਦੀ ਵਿਧੀ ਹੁੰਦੀ ਹੈ, ਤਰੀਕਾ ਹੁੰਦਾ ਹੈ ਅੱਗੇ ਵਧਣ ਦਾ। ਇਹ ਝਿਲਮਿਲ ਪ੍ਰਕਾਸ਼ ਕਿਵੇਂ ਦਿਖਾਈ ਦਿੰਦਾ? ਜਿਵੇਂ ਤਾਰੇ ਨਹੀਂ ਹੁੰਦੇ ਟਿਮਟਮਾਉਂਦੇ ਹੁੰਦੇ, ਇਸ ਤਰੀਕੇ ਦਿਖਾਈ ਦਿੰਦਾ। ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਸੱਚੇ ਪਾਤਸ਼ਾਹ, ਤੁਸੀਂ ਸਾਡੇ ਉੱਤੇ ਕਿਰਪਾ ਕੀਤੀ ਹੈ ਤਾਂ ਇੱਥੇ ਉੱਪੜ ਗਏ, ਨਹੀਂ ਤਾਂ ਅਸੀਂ ਵੀ ਮਾਇਆ ਦੇ ਵਿੱਚ ਉਲਝ ਕੇ ਵਿਚਾਰਾਂ ਦੇ ਵਿੱਚ ਪਏ ਹੋਣਾ ਸੀ। ਇਸ ਤਰ੍ਹਾਂ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਜੇ ਤੂੰ ਪ੍ਰਾਪਤੀ ਕਰਨੀ ਹੈ, ਅਧਿਆਤਮਕ ਦੇ ਰਸਤੇ ਦੇ ਉੱਤੇ ਬਹੁਤ ਚੀਜ਼ਾਂ ਦੀ ਪ੍ਰਾਪਤੀ ਹੈ, ਜੋ ਮੂਲ ਹੈ ਸਾਡਾ ਉਹ ਸਿਰਫ ਇੱਕ ਪਰਮਾਤਮਾ ਦੀ ਪ੍ਰਾਪਤੀ ਹੈ। ਉਹਦੇ ਵਾਸਤੇ ਕਹਿੰਦੇ ਬਾਹਰੋਂ ਨਾ ਲੱਭ, ਅੰਤਰਗਤ ਹੋ। ਤੇ ਅੰਤਰਗਤ ਸਾਨੂੰ ਵਾਹਿਗੁਰੂ ਗੁਰਮੰਤਰ ਹੀ ਲੈ ਕੇ ਜਾ ਸਕਦਾ। ਜਿਉਂ-ਜਿਉਂ ਇਸ ਦੀ ਮਿਹਨਤ ਕਰਾਂਗੇ, ਮਨ ਹੋਰ ਗਹਿਰਾਈ ਦੇ ਵਿੱਚ ਉਤਰਦਾ ਜਾਂਦਾ।